ਪੁਲਿਸ ਜ਼ਿਲ੍ਹਾ ਮੁਖੀ ਸ਼੍ਰੀ ਨਵਜੋਤ ਸਿੰਘ ਮਾਹਲ ਪੀਪੀਐਸ, ਸੀਨੀਅਰ ਪੁਲਿਸ ਕਪਤਾਨ ਹੁਸ਼ਿਆਰਪੁਰ ਦੀ ਦਿਸ਼ਾ ਨਿਰਦੇਸ਼ਾਂ ਤੇ ਅਰਵਿੰਦਪਾਲ ਸਿੰਘ ਸਿੱਧੂ, ਇਨਵੈਸਟੀਗੇਸ਼ਨ ਹੁਸ਼ਿਆਰਪੁਰ ਅਤੇ ਰਵਿੰਦਰ ਸਿੰਘ ਡੀਐਸਪੀ ਦੀਆਂ ਹਦਾਇਤਾਂ ਅਨੁਸਾਰ ਸਤਵੀਰ ਸਿੰਘ ਪੀਪੀਐਸਪੀਡੀ ਐਸਪੀ ਮੁੱਖ ਅਫਸਰ ਦੀ ਨਿਗਰਾਨੀ ਹੇਠ ਏਐਸਆਈ ਰਵਿੰਦਰ ਕੁਮਾਰ ਇੰਚਾਰਜ ਭੰਗਾਲਾ ਨੇ ਚੌਂਕ ਦੀ ਚੋਰੀ ਦੀ ਵਾਰਦਾਤ ਕਰਨ ਵਾਲੇ ਵਿਜੇ ਕੁਮਾਰ ਪੁੱਤਰ ਜਸਵਾਲ ਵਾਸੀ ਜੰਡਵਾਲ ਪਲਾਕੀ, ਥਾਣਾ ਇੰਦਰਾ ਹਾਲ ਵਾਸੀ ਮੁਹੱਲਾ ਕਿਸ਼ਨਪੁਰਾ ਵਾਰਡ ਨੰਬਰ 13 ਮੁਕੇਰੀਆਂ, ਰਾਹੁਲ ਪੁੱਤਰ ਸ਼ਵਾਲ ਵਾਸੀ ਮੁਹੱਲਾ ਕਿਸ਼ਨਪੁਰਾ ਵਾਰਡ ਨੰਬਰ ਮੁਕੇਰੀਆਂ, ਜਿੰਮੀ ਪੁੱਤਰ ਲੱਟੇ ਜੋਗਿੰਦਰ ਸਿੰਘ ਵਾਸੀ ਮੁਹੱਲਾ ਕਿਸ਼ਨਪੁਰਾ ਵਾਰਡ ਨੰਬਰ 13 ਮੁਕੇਰੀਆਂ ਥਾਣਾ ਵੱਲੋਂ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧੀ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਰਵਿੰਦਰ ਸਿੰਘ ਡੀਐਸਪੀ ਨੇ ਦੱਸਿਆ ਕਿ ਮੁਕੱਦਮਾ ਨੰਬਰ 152 ਮਿਤੀ 4/8 ਜੁਰਮ 545, 380 ਥਾਣਾ ਮੁਕੇਰੀਆਂ ਨੂੰ ਸ਼ਸ਼ੀ ਬਾਲਾ ਪਤਨੀ ਰਜਿੰਦਰ ਸਿੰਘ ਵਾਸੀ ਥਾਣਾ ਭੰਗਾਲਾ ਮੁਕੇਰੀਆਂ ਦਰਜ ਕੀਤੀ ਗਈ ਸੀ। ਉਸ ਦਾ ਪਤੀ ਜੋ ਕਿ ਆਰਮੀ ਵਿੱਚ ਨੌਕਰੀ ਕਰਦਾ ਹੈ ਅਤੇ ਘਰ ਦੇ ਵਿੱਚ ਉਸਦੇ ਅਤੇ ਉਸਦੀ ਲੜਕੀ ਘਰ ਨੂੰ ਤਾਲਾ ਲਗਾ ਕੇ 31/7 ਨੂੰ ਰਿਸ਼ਤੇਦਾਰਾਂ ਦੇ ਪ੍ਰੋਗਰਾਮ ਤੇ ਗਈ ਸੀ। ਜਦੋਂ ਉਹ ਘਰ ਵਾਪਸ ਪਰਤੀ, ਦੇਖਿਆ ਕਿ ਘਰ ਦੇ ਤਾਲੇ ਟੁੱਟੇ ਹੋਏ ਸੀ। ਅੰਦਰ ਦਾਖਲ ਹੋ ਕੇ ਇਸ ਘਰ ਦੇ ਸਮਾਨ ਨੂੰ ਦੇਖਿਆ, ਅਲਮਾਰੀ ਦਾ ਟੁੱਟਿਆ ਹੋਇਆ, ਜਿਸ ਵਿੱਚੋਂ ਗਹਿਣੇ ਬਾਕੀ ਚੋਰਾਂ ਵੱਲੋਂ ਚੋਰੀ ਕਰਕੇ ਲੈ ਗਏ। ਇਸ ਤਹਿਤ ਪੁਲਿਸ ਨੂੰ ਰਿਪੋਰਟ ਲਗਾ ਕੇ ਮਾਮਲਾ ਦਰਜ ਕਰਵਾਇਆ ਗਿਆ। ਪੁਲਿਸ ਪਾਰਟੀ ਵੱਲੋਂ ਵੱਖ-ਵੱਖ ਜ਼ਰੀਏ ਦੋਸ਼ੀਆਂ ਨੂੰ ਕੁਮਾਰ ਪੁੱਤਰ ਜਸਵਾਲ ਵਾਸੀ ਜੰਡਵਾਲ ਪਲਾਕੀ, ਥਾਣਾ ਇੰਦਰਾ ਹਾਲ ਵਾਸੀ ਮੁਹੱਲਾ ਕਿਸ਼ਨਪੁਰਾ ਵਾਰਡ ਨੰਬਰ 13 ਮੁਕੇਰੀਆਂ, ਰਾਹੁਲ ਪੁੱਤਰ ਸ਼ਪਾਲ ਵਾਸੀ ਮੁਹੱਲਾ ਕਿਸ਼ਨਪੁਰਾ ਵਾਰਡ ਨੰਬਰ ਮੁਕੇਰੀਆਂ, ਜਿੰਮੀ ਪੁੱਤਰ ਲਟੇ ਜੋਗਿੰਦਰ ਸਿੰਘ ਵਾਸੀ ਮੁਹੱਲਾ ਕਿਸ਼ਨਪੁਰਾ ਨੰਬਰ 13 7 ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਦੋਸ਼ੀਆਂ ਪਾਸੋਂ ਦੋ ਸੋਨੇ ਦੀਆਂ ਚੂੜੀਆਂ, ਮੰਗਲ ਸੂਤਰ, ਇੱਕ ਲੇਡੀ ਅੰਗੂਠੀ ਬਰਾਮਦ ਕੀਤੀ ਗਈ।
ਭੰਗਾਲਾ ਦੇ ਵਿੱਚ ਡੇ ਟਾਈਮ ਤੇ ਇਹ ਚੋਰੀ ਹੋਈ ਸੀ, ਜਿਸ ਸੰਬੰਧ 'ਚ ਸ਼ਸ਼ੀ ਬਾਲਾ ਪਤਨੀ ਰਜਿੰਦਰ ਸਿੰਘ ਵਾਸੀ ਪੁਰਾਣਾ ਭੰਗਾਲਾ ਆਪਣੇ ਘਰ ਦੇ ਲੋਕ ਲਗਾ ਕੇ ਆਪਣੇ ਭੰਗਾਲੇ ਸ਼ਾਪਿੰਗ ਕਰਨ ਵਾਸਤੇ ਗਈ ਸੀ। ਜਦੋਂ ਘਰ ਵਾਪਸ ਆਈ ਤੇ ਉਹਦੇ ਘਰ ਦੇ ਸਾਰੇ ਤਾਲੇ ਟੁੱਟੇ ਪਏ ਸੀ। ਉਸ ਸੰਬੰਧ 'ਚ ਅਸੀਂ ਐਫਆਈਆਰ ਨੰਬਰ 152 ਮਿਤੀ 4/8/21 ਨੂੰ 454, 380 ਤਹਿਤ ਪਰਚਾ ਦਰਜ ਕਰ ਦਿੱਤਾ ਸੀ। ਉਹਦੇ ਬਾਅਦ ਵਿੱਚ ਮਾਨਯੋਗ ਐਸਐਸਪੀ ਸਾਹਿਬ ਨੇ ਜਿਹੜੀਆਂ ਟੀਮ ਗਠਿਤ ਕੀਤੀਆਂ ਸੀ, ਉਹਦੇ ਵਿੱਚ ਐਸਐਚਓ ਸਤਬੀਰ ਸਿੰਘ, ਇੰਚਾਰਜ ਭੰਗਾਲਾ ਰਵਿੰਦਰ ਸਿੰਘ, ਜਿਨ੍ਹਾਂ ਨੇ ਬੜੀ ਮਿਹਨਤ ਨਾਲ ਇਹਦੇ ਤਿੰਨ ਚੋਰ ਜਿਹੜੇ ਫੜ ਲਏ ਆ, ਜਿਹੜੇ ਪਿਛਲੇ ਦਿਨੀਂ ਇਹਨਾਂ ਨੇ ਕਾਫੀ ਜ਼ਿਆਦਾ ਚੋਰੀਆਂ ਕੀਤੀਆਂ। ਪਠਾਨਕੋਟ ਏਰੀਆ 'ਚ ਵੀ ਇਹਨਾਂ ਨੇ ਕੀਤੀ ਸੀ, ਹਿਮਾਚਲ 'ਚ ਵੀ ਇਹਨਾਂ ਮੰਨਦੇ ਆ, ਜਿਹੜੀਆਂ ਜਿੱਥੇ ਤਾਲੇ ਲੱਗੇ ਸੀ ਉੱਥੇ ਕਈ ਚੋਰੀ ਕੀਤੀ। ਜਿਸ ਸੰਬੰਧ 'ਚ ਇਹਨਾਂ ਕੋਲੋਂ ਇਹਨਾਂ ਦਾ ਚੋਰੀ ਕੀਤਾ ਸੋਨਾ ਬਰਾਮਦ ਕਰ ਲਿਆ। ਇਹਨਾਂ 'ਚ ਤਿੰਨ ਬੰਦੇ ਅਰੈਸਟ ਕਰ ਲਏ ਆ। ਇਹਦੇ 'ਚ ਦੋ ਬੰਦੇ ਜਿਹੜੇ ਚਨੋਤਾ ਤੇ ਹੈਪੀ ਜਿਹੜੇ ਭਗੌੜੇ ਆ, ਉਹਨਾਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਏਗਾ ਤੇ ਉਹਨਾਂ ਕੋਲੋਂ ਜਿਹੜੀਆਂ ਬਾਕੀ ਚੋਰੀਆਂ ਵੀ ਹੈ ਜਿਹੜੀਆਂ ਉਹਨਾਂ ਦੀ ਬਾਕੀ ਰਿਕਵਰ ਕੀਤੀ ਜਾਏਗੀ।
ਅੱਗੇ ਵੀ ਇਹਨਾਂ ਦੇ ਕੋਈ ਕੇਸ ਕੋਈ ਚੱਲ ਰਿਹਾ?
ਇਹਨਾਂ ਦੇ ਖਿਲਾਫ ਪਹਿਲਾਂ ਵੀ ਮੁਕੱਦਮੇ ਦਰਜ ਹੈ, ਬਾਕੀ ਅਸੀਂ ਵੈਰੀਫਾਈ ਕਰ ਰਹੇ ਹਾਂ।